ਮੈਂ Sarwan Singh Pandher Amritsar ਜ਼ਿਲ੍ਹੇ ਦੇ ਰਮਾਨਾ ਚੱਕ ਪਿੰਡ 'ਚ ਬੈਠਾ।
ਫਿਰ ਲੜਾਈ ਦੇ ਮੈਦਾਨ ਵਿੱਚ ਕਿਉਂ ਨਹੀਂ?
ਤੁਸੀਂ ਮੇਰੇ ਮਗਰ ਦੇਖ ਰਹੇ ਹੋ ਵੀ ਵੱਡਾ ਇੱਕ ਹਿੱਸਾ ਕਿਸਾਨਾਂ, ਮਜ਼ਦੂਰਾਂ, ਮਾਤਾਵਾਂ, ਭੈਣਾਂ ਦਾ ਸ਼ੰਭੂ ਤੇ ਤੇ ਹਰਿਆਣੇ ਦੇ ਬਾਰਡਰਾਂ ਤੇ ਖਨੌਰੀ ਤੇ ਬੈਠਾ ਹੋਇਆ।
ਅਸਲ ਦੇ ਵਿੱਚ ਗੱਲ ਕੀ ਆ ਕਿ ਵੀਰ ਮੇਰਿਓ, ਜਿਹੜੀ ਸਾਡੀ ਲੀਡਰਸ਼ਿਪ ਆ, ਇਹ ਨਹੀਂ ਕਿ ਮੈਂ ਜ਼ਿਲ੍ਹੇ 'ਚ ਕੰਮ ਕਰਦਾ ਤੇ ਮੇਰੇ ਕੋਲ ਜਥੇਬੰਦੀ ਕੰਮ ਨਹੀਂ ਲੈਂਦੀ।
ਦੂਜੇ ਬੰਨੇ ਆ ਮਗਰ ਤਿਆਰੀ ਹੋ ਰਹੀ ਹੈ ਵੱਡੀ, ਔਰ ਤੁਸੀਂ ਵੇਖੋਗੇ ਅੰਦੋਲਨ ਨੂੰ ਜੋ ਅਸੀਂ ਕਿਹਾ ਵੀ ਹੋਰ ਤੇਜ਼ ਕਰਨਾ, ਇਸੇ ਤਰ੍ਹਾਂ ਸਾਰੇ ਜ਼ਿਲ੍ਹਿਆਂ ਵਿੱਚ ਪੂਰੀ ਤਰ੍ਹਾਂ ਲਾਮਬੰਦੀ ਹੋ ਰਹੀ ਹੈਗੀ ਆ।
ਮੇਰੇ ਕੋਲੋਂ ਵੀ ਬਹੁਤ ਕੰਮ ਲਿਆ ਜਾ ਰਿਹਾ ਤੇ ਮੈਨੂੰ ਇਸ ਗੱਲ ਦਾ ਪਤਾ ਕਿ ਜੇ ਮੈਂ ਕੰਮ ਕਰੂੰਗਾ ਤੇ ਮੈਂ ਥੱਲੇ ਦੂਜਿਆਂ ਨੂੰ ਕਹਿ ਸਕਦਾ,
ਔਰ ਇਹ ਅੰਦੋਲਨ ਲੰਮਾ ਚੱਲਣਾ, ਇਸ ਅੰਦੋਲਨ ਦੀਆਂ ਮੰਗਾਂ, ਮਸਲੇ ਖੇਤੀ ਸੰਕਟ ਨੂੰ ਹੱਲ ਕਰਨ ਵਾਲੇ ਪਾਸੇ ਵਧਣੇ ਨੇ।
ਜੇ ਮੈਂ ਖੁਦ ਕੰਮ ਨਹੀਂ ਕਰਦਾ ਤੇ ਮੈਂ ਦੂਜੇ ਕਿਸੇ ਨੂੰ ਨਹੀਂ ਜੇ ਕਹਿ ਸਕਦਾ। ਇਸੇ ਤਰੀਕੇ ਨਾਲ ਹੀ ਪਿੰਡ ਦੇ ਜ਼ੋਨ ਦੇ ਵਿੱਚ ਜਿਹੜੇ ਲੀਡਰ ਕੰਮ ਨਹੀਂ ਕਰ ਰਹੇ, ਸਾਨੂੰ ਉਹ ਵੀ ਦਿਸ ਰਹੇ ਆ ਤੇ ਉਹਨਾਂ ਕਰਕੇ ਹੀ ਸਾਨੂੰ ਮਾਰ ਪੈ ਰਹੀ।
ਇਸ ਕਰਕੇ ਅਸੀਂ ਪੂਰੀ ਤਰ੍ਹਾਂ ਪਿੰਡਾਂ ਦੇ ਵਿੱਚ ਕਿਸਾਨਾਂ, ਮਜ਼ਦੂਰਾਂ, ਮਾਵਾਂ, ਭੈਣਾਂ ਦੀ ਮਾਨਸਿਕ ਤਿਆਰੀ ਕਰਾ ਰਹੇ ਹੈਗੇ ਆ ਵੀ ਸਾਡੇ ਵਾਲਾ ਅੰਦੋਲਨ ਕੋਈ ਇੱਕ ਦਿਨ ਦਾ, ਕੋਈ ਪ੍ਰਚਾਰ ਪ੍ਰੋਪੇਗੰਡੇ ਵਾਲਾ, ਕੋਈ ਆਵਾਜ਼ ਚੁੱਕਣ ਤੱਕ ਸੀਮਿਤ ਵਾਲਾ ਨਾ ਹੋ ਕੇ ਸਾਡਾ ਇੱਕ ਪੱਕਾ ਅੰਦੋਲਨ, ਪੱਕਾ ਮੋਰਚਾ ਵਾ।
ਸਾਨੂੰ ਪਿੰਡ ਵਾਲੀ ਕਮੇਟੀ ਕਰਕੇ ਮਾਰ ਪੈਂਦੀ ਆ। ਅਸੀਂ ਕਹਿੰਦੇ ਸੀ ਤੁਹਾਨੂੰ, ਪਹਿਲਾਂ ਕਹਿੰਦੇ ਸੀ, ਇਹ ਤਾਂ ਨਹੀਂ ਕਿ ਕੋਈ ਅੱਜ ਪਾਲਿਸੀ ਬਦਲੀ ਆ। ਅਸੀਂ ਪਹਿਲਾਂ ਪਹਿਲੇ ਦਿਨ ਤੋਂ ਇਹ ਪਾਲਿਸੀ ਰੱਖੀ ਸੀ ਵੀ ਬੰਦਿਆ ਆਪਣੀ ਮੈਂ ਮੇਰੀ ਖਤਮ ਕਰ ਲਾ ਜੇ ਲੜਾਈ ਲੜਨੀ ਆ।
ਉਹਦੇ ਲਈ ਅਸੀਂ ਹਰੇਕ ਥਾਂ ਤੇ ਜਾ ਕੇ ਪੂਰੀ ਤਰ੍ਹਾਂ ਤਿਆਰੀ ਕਰ ਰਹੇ ਹਾਂ ਵੀ ਜਿੰਨੀ ਦੇਰ ਤੱਕ ਇਹਨਾਂ ਮੰਗਾਂ ਦਾ ਠੋਸ ਹੱਲ ਨਹੀਂ ਹੁੰਦਾ, ਇਸ ਤਰੀਕੇ ਨਾਲ ਵੀ ਚੋਣ ਜਾਬਤੇ ਬਾਰੇ ਆ ਵੀ ਚਲੋ ਅੱਜ ਲੱਗ ਜੇ, ਕੱਲ੍ਹ ਲੱਗ ਜੇ, ਚੋਣ ਜਾਬਤਾ ਸਾਡੇ ਗਾੜੀ ਅੜਿੱਕਾ ਨਹੀਂ ਹੋ ਸਕਦਾ।
ਤੇ ਸਾਨੂੰ ਗੁਰੂ ਵੀ ਕਹਿੰਦਾ ਸੀ ਵੀ ਆਪਣੀ ਮੈਂ ਮੇਰੀ ਖਤਮ ਕਰ। ਜਦੋਂ ਸਾਨੂੰ ਇਸ ਗੱਲ ਦਾ ਪਤਾ ਵਾ ਵੀ ਅਸੀਂ ਜਿਨ੍ਹਾਂ ਦੇ ਘਰਾਂ ਦੀ ਲੜਾਈ ਲੜ ਰਹੇ ਆ
ਚੋਣ ਜਾਬਤਾ ਸਾਰੀ ਉਮਰ ਲਈ ਨਹੀਂ ਆਉਣਾ, ਜਿਹੜੀ ਹੁਣ ਸਰਕਾਰ ਹੈ ਜਾਂ ਜਿਹੜੀ ਅੱਗੇ ਚੁਣ ਕੇ ਆਊਗੀ, ਉਹਦੇ ਵਿੱਚ ਅਸੀਂ ਕਿਸਾਨਾਂ ਮਜ਼ਦੂਰਾਂ ਦਾ ਏਜੰਡਾ ਸੈੱਟ ਕਰਨਾ।
ਉਹਨਾਂ ਨੂੰ ਨਾਲ ਲਏ ਤੋਂ ਬਿਨਾਂ ਸਾਡਾ ਅੰਦੋਲਨ ਜਿੱਤਿਆ ਹੀ ਨਹੀਂ ਜਾ ਸਕਦਾ, ਤੇ ਫਿਰ ਅਸੀਂ ਕਿਉਂ ਭਾਈ ਉਹਨਾਂ ਨੂੰ ਪਿੱਛੇ ਛੱਡ ਰਹੇ ਹਾਂ?
ਕਾਰਪੋਰੇਟ ਦਾ ਏਜੰਡਾ ਐਰਕੀ ਨਹੀਂ ਹੋਊਗਾ, ਧਰਮਾਂ ਦੇ ਨਾਂ ਤੇ ਇਮੋਸ਼ਨਲ ਬਲੈਕਮੇਲ ਕਰਕੇ ਇਲੈਕਸ਼ਨ ਜਿੱਤਣ ਦਾ ਏਜੰਡਾ ਨਹੀਂ ਹੋਊਗਾ, ਜਾਤਾਂ ਦੇ ਨਾਂ ਤੇ ਇਲੈਕਸ਼ਨ ਜਿੱਤਣ ਵਾਲਾ ਏਜੰਡਾ ਨਹੀਂ ਹੋਊਗਾ, ਅਖੌਤੀ ਵਿਕਾਸ ਦੇ ਨਾਂ ਵਾਲਾ ਏਜੰਡਾ ਨਹੀਂ ਹੋਊਗਾ।
ਅਗਲਾ ਬੰਦਾ ਘਰ ਬੈਠਾ ਵਾ ਤੇ ਉਹ ਘਰੇ ਬੈਠਿਆ ਕਹਿ ਦਿੰਦਾ ਮੈਂ ਤੇ ਜਾਣਾ ਸੀ ਤੁਹਾਡੇ ਨਾਲ ਤੇ ਤੁਸੀਂ ਮੈਨੂੰ ਕਹਿਣ ਹੀ ਨਹੀਂ ਆਏ।
ਹਕੀਕੀ ਜਿਹੜੇ ਲੋਕਾਂ ਦੇ ਆਮ ਚੁੱਲ੍ਹਿਆਂ ਦੇ ਮਸਲੇ ਨੇ, ਆਰਥਿਕਤਾ ਨਾਲ ਜੁੜੇ ਹੋਏ ਮੁੱਦੇ ਨੇ, ਉਹਨਾਂ ਮੁੱਦਿਆਂ ਤੇ ਇਹ ਲਗਾਤਾਰ ਜਾਗਰਤੀ ਜਗਾ ਕੇ ਵੀ ਜਿਹੜਾ ਤੁਸੀਂ ਛਿਹੱਤਰ ਪਝੱਤਰ ਸਾਲਾਂ ਤੋਂ ਖੇਤੀ ਸੰਕਟ ਨਾਲ ਜੂਝ ਰਹੇ ਜੇ, ਸਾਡੀਆਂ ਸਮੱਸਿਆਵਾਂ ਨੇ, ਉਹਨੂੰ ਹੱਲ ਕਿਵੇਂ ਕਰਾਉਣਾ, ਉਹਦੇ ਲਈ ਲੰਮੇ ਦਾ ਦਾ ਸੰਘਰਸ਼ ਕਰਨਾ ਪੈਣਾ।
ਕਿਉਂ ਜੀ? ਅਗਲੇ ਨੂੰ ਕੁਝ ਵੀ ਨਹੀਂ ਕਰਨਾ ਪਿਆ, ਜਾਣਾ ਉਹਨੇ ਹੈ ਨਹੀਂ ਸੀ ਤੁਹਾਡੇ ਨਾਲ, ਤੇ ਅਗਲਾ ਘਰ ਬੈਠਾ ਹੀ ਸੱਚਾ ਹੋ ਗਿਆ। ਤੇ ਗਲਤੀ ਕਾਹਦੀ ਸਾਡੇ ਬੰਦੇ ਦੀ? ਇਹ ਕਹਿਣ ਵਾਸਤੇ ਹੀ ਉਹਨੂੰ ਕਿਹਾ ਨਹੀਂ ਹੈ। ਅਸੀਂ ਤੁਹਾਨੂੰ ਸਾਫ਼ ਦੱਸ ਦਈਏ ਕਿ ਅੱਜ ਸਾਡੇ ਬੰਦੇ ਦੀਆਂ ਇਹ ਕੀਤੀਆਂ ਗਲਤੀਆਂ ਸਾਡੇ ਆੜੇ ਆਉਣਗੇ।
ਇਹਦੀ ਤਿਆਰੀ ਹ ਪੰਜਾਬ ਦੇ ਹਰ ਕੋਨੇ 'ਚ, ਹਰ ਜਥੇਬੰਦੀ ਤੇ ਅੰਮ੍ਰਿਤਸਰ ਜ਼ਿਲ੍ਹੇ 'ਚ ਪੂਰੇ ਜ਼ੋਰ ਨਾਲ ਹੋ ਰਹੀ ਆ। ਧੰਨਵਾਦ। ਮੈਂ Sarwan Singh Pandher Amritsar ਜ਼ਿਲ੍ਹੇ ਦੇ ਰਮਾਨਾ ਚੱਕ ਪਿੰਡ 'ਚ ਬੈਠਾ।
ਫਿਰ ਲੜਾਈ ਦੇ ਮੈਦਾਨ ਵਿੱਚ ਕਿਉਂ ਨਹੀਂ?
ਤੁਸੀਂ ਮੇਰੇ ਮਗਰ ਦੇਖ ਰਹੇ ਹੋ ਵੀ ਵੱਡਾ ਇੱਕ ਹਿੱਸਾ ਕਿਸਾਨਾਂ, ਮਜ਼ਦੂਰਾਂ, ਮਾਤਾਵਾਂ, ਭੈਣਾਂ ਦਾ ਸ਼ੰਭੂ ਤੇ ਤੇ ਹਰਿਆਣੇ ਦੇ ਬਾਰਡਰਾਂ ਤੇ ਖਨੌਰੀ ਤੇ ਬੈਠਾ ਹੋਇਆ।
ਅਸਲ ਦੇ ਵਿੱਚ ਗੱਲ ਕੀ ਆ ਕਿ ਵੀਰ ਮੇਰਿਓ, ਜਿਹੜੀ ਸਾਡੀ ਲੀਡਰਸ਼ਿਪ ਆ, ਇਹ ਨਹੀਂ ਕਿ ਮੈਂ ਜ਼ਿਲ੍ਹੇ 'ਚ ਕੰਮ ਕਰਦਾ ਤੇ ਮੇਰੇ ਕੋਲ ਜਥੇਬੰਦੀ ਕੰਮ ਨਹੀਂ ਲੈਂਦੀ।
ਦੂਜੇ ਬੰਨੇ ਆ ਮਗਰ ਤਿਆਰੀ ਹੋ ਰਹੀ ਆ ਵੱਡੀ, ਔਰ ਤੁਸੀਂ ਵੇਖੋਗੇ ਅੰਦੋਲਨ ਨੂੰ ਜੋ ਅਸੀਂ ਕਿਹਾ ਵੀ ਹੋਰ ਤੇਜ਼ ਕਰਨਾ, ਇਸੇ ਤਰ੍ਹਾਂ ਸਾਰੇ ਜ਼ਿਲ੍ਹਿਆਂ ਵਿੱਚ ਪੂਰੀ ਤਰ੍ਹਾਂ ਲਾਮਬੰਦੀ ਹੋ ਰਹੀ ਹੈਗੀ ਆ।
ਮੇਰੇ ਕੋਲੋਂ ਵੀ ਬਹੁਤ ਕੰਮ ਲਿਆ ਜਾ ਰਿਹਾ ਤੇ ਮੈਨੂੰ ਇਸ ਗੱਲ ਦਾ ਪਤਾ ਕਿ ਜੇ ਮੈਂ ਕੰਮ ਕਰੂੰਗਾ ਤੇ ਮੈਂ ਥੱਲੇ ਦੂਜਿਆਂ ਨੂੰ ਕਹਿ ਸਕਦਾ,
ਔਰ ਇਹ ਅੰਦੋਲਨ ਲੰਮਾ ਚੱਲਣਾ, ਇਸ ਅੰਦੋਲਨ ਦੀਆਂ ਮੰਗਾਂ, ਮਸਲੇ ਖੇਤੀ ਸੰਕਟ ਨੂੰ ਹੱਲ ਕਰਨ ਵਾਲੇ ਪਾਸੇ ਵਧਣੇ ਨੇ।
ਜੇ ਮੈਂ ਖੁਦ ਕੰਮ ਨਹੀਂ ਕਰਦਾ ਤੇ ਮੈਂ ਦੂਜੇ ਕਿਸੇ ਨੂੰ ਨਹੀਂ ਜੇ ਕਹਿ ਸਕਦਾ। ਇਸੇ ਤਰੀਕੇ ਨਾਲ ਹੀ ਪਿੰਡ ਦੇ ਜ਼ੋਨ ਦੇ ਵਿੱਚ ਜਿਹੜੇ ਲੀਡਰ ਕੰਮ ਨਹੀਂ ਕਰ ਰਹੇ, ਸਾਨੂੰ ਉਹ ਵੀ ਦਿਸ ਰਹੇ ਆ ਤੇ ਉਹਨਾਂ ਕਰਕੇ ਹੀ ਸਾਨੂੰ ਮਾਰ ਪੈ ਰਹੀ।
ਇਸ ਕਰਕੇ ਅਸੀਂ ਪੂਰੀ ਤਰ੍ਹਾਂ ਪਿੰਡਾਂ ਦੇ ਵਿੱਚ ਕਿਸਾਨਾਂ, ਮਜ਼ਦੂਰਾਂ, ਮਾਵਾਂ, ਭੈਣਾਂ ਦੀ ਮਾਨਸਿਕ ਤਿਆਰੀ ਕਰਾ ਰਹੇ ਹੈਗੇ ਆ ਵੀ ਸਾਡੇ ਵਾਲਾ ਅੰਦੋਲਨ ਕੋਈ ਇੱਕ ਦਿਨ ਦਾ, ਕੋਈ ਪ੍ਰਚਾਰ ਪ੍ਰੋਪੇਗੰਡੇ ਵਾਲਾ, ਕੋਈ ਆਵਾਜ਼ ਚੁੱਕਣ ਤੱਕ ਸੀਮਤ ਵਾਲਾ ਨਾ ਹੋ ਕੇ ਸਾਡਾ ਇੱਕ ਪੱਕਾ ਅੰਦੋਲਨ, ਪੱਕਾ ਮੋਰਚਾ ਵਾ।
ਸਾਨੂੰ ਪਿੰਡ ਵਾਲੀ ਕਮੇਟੀ ਕਰਕੇ ਮਾਰ ਪੈਂਦੀ ਆ। ਅਸੀਂ ਕਹਿੰਦੇ ਸੀ, ਤੁਹਾਨੂੰ ਪਹਿਲਾਂ ਕਹਿੰਦੇ ਸੀ, ਇਹ ਤਾਂ ਨਹੀਂ ਕਿ ਕੋਈ ਅੱਜ ਪਾਲਿਸੀ ਬਦਲੀ ਆ। ਅਸੀਂ ਪਹਿਲਾਂ ਪਹਿਲੇ ਦਿਨ ਤੋਂ ਇਹ ਪਾਲਿਸੀ ਰੱਖੀ ਸੀ ਵੀ ਬੰਦਿਆ ਆਪਣੀ ਮੈਂ ਮੇਰੀ ਖਤਮ ਕਰਨਾ ਜੇ ਲੜਾਈ ਲੜਨੀ ਆ।
ਉਹਦੇ ਲਈ ਅਸੀਂ ਹਰੇਕ ਥਾਂ ਤੇ ਜਾ ਕੇ ਪੂਰੀ ਤਰ੍ਹਾਂ ਤਿਆਰੀ ਕਰ ਰਹੇ ਹਾਂ ਵੀ ਜਿੰਨੀ ਦੇਰ ਤੱਕ ਇਹਨਾਂ ਮੰਗਾਂ ਦਾ ਠੋਸ ਹੱਲ ਨਹੀਂ ਹੁੰਦਾ, ਇਸ ਤਰੀਕੇ ਨਾਲ ਵੀ ਚੋਣ ਜਾਬਤੇ ਬਾਰੇ ਆ ਵੀ ਚਲੋ ਅੱਜ ਲੱਗ ਜੇ, ਕੱਲ੍ਹ ਲੱਗ ਜੇ, ਚੋਣ ਜਾਬਤਾ ਸਾਡੇ ਗਾੜੀ ਅੜਿੱਕਾ ਨਹੀਂ ਹੋ ਸਕਦਾ।
ਤੇ ਸਾਨੂੰ ਗੁਰੂ ਵੀ ਕਹਿੰਦਾ ਸੀ ਵੀ ਆਪਣੀ ਮੈਂ ਮੇਰੀ ਖਤਮ ਕਰ। ਜਦੋਂ ਸਾਨੂੰ ਇਸ ਗੱਲ ਦਾ ਪਤਾ ਵਾ ਵੀ ਅਸੀਂ ਜਿਨ੍ਹਾਂ ਦੇ ਘਰਾਂ ਦੀ ਲੜਾਈ ਲੜ ਰਹੇ ਆ,
ਚੋਣ ਜਾਬਤਾ ਸਾਰੀ ਉਮਰ ਲਈ ਨਹੀਂ ਆਉਣਾ। ਜਿਹੜੀ ਹੁਣ ਸਰਕਾਰ ਹੈ ਜਾਂ ਜਿਹੜੀ ਅੱਗੇ ਚੁਣ ਕੇ ਆਊਗੀ, ਉਹਦੇ ਵਿੱਚ ਅਸੀਂ ਕਿਸਾਨਾਂ ਮਜ਼ਦੂਰਾਂ ਦਾ ਏਜੰਡਾ ਸੈੱਟ ਕਰਨਾ, ਕਾਰਪੋਰੇਟ ਦਾ ਏਜੰਡਾ ਐਰਕੀ ਨਹੀਂ ਹੋਊਗਾ।
ਉਹਨਾਂ ਨੂੰ ਨਾਲ ਲਏ ਤੋਂ ਬਿਨਾਂ ਸਾਡਾ ਅੰਦੋਲਨ ਜਿੱਤਿਆ ਹੀ ਨਹੀਂ ਜਾ ਸਕਦਾ, ਤੇ ਫਿਰ ਅਸੀਂ ਕਿਉਂ ਭਾਈ ਉਹਨਾਂ ਨੂੰ ਪਿੱਛੇ ਛੱਡ ਰਹੇ ਹਾਂ?
ਧਰਮਾਂ ਦੇ ਨਾਂ ਤੇ ਇਮੋਸ਼ਨਲ ਬਲੈਕਮੇਲ ਕਰਕੇ ਇਲੈਕਸ਼ਨ ਜਿੱਤਣ ਦਾ ਏਜੰਡਾ ਨਹੀਂ ਹੋਊਗਾ।
ਅਗਲਾ ਬੰਦਾ ਘਰ ਬੈਠਾ ਵਾ ਤੇ ਉਹ ਘਰੇ ਬੈਠਿਆ ਕਹਿ ਦਿੰਦਾ, ਮੈਂ ਤੇ ਜਾਣਾ ਸੀ ਤੁਹਾਡੇ ਨਾਲ ਤੇ ਤੁਸੀਂ ਮੈਨੂੰ ਕਹਿਣ ਹੀ ਨਹੀਂ ਆਏ।
ਜਾਤਾਂ ਦੇ ਨਾਂ ਤੇ ਇਲੈਕਸ਼ਨ ਜਿੱਤਣ ਵਾਲਾ ਏਜੰਡਾ ਨਹੀਂ ਹੋਊਗਾ। ਅਖੌਤੀ ਵਿਕਾਸ ਦੇ ਨਾਂ ਵਾਲਾ ਏਜੰਡਾ ਨਹੀਂ ਹੋਊਗਾ। ਹਕੀਕੀ ਜਿਹੜੇ ਲੋਕਾਂ ਦੇ ਆਮ ਚੁੱਲ੍ਹਿਆਂ ਦੇ ਮਸਲੇ ਨੇ, ਆਰਥਿਕਤਾ ਨਾਲ ਜੁੜੇ ਹੋਏ ਮੁੱਦੇ ਨੇ, ਉਹਨਾਂ ਮੁੱਦਿਆਂ ਤੇ ਇਹ ਲਗਾਤਾਰ ਜਾਗਰਤੀ ਜਗਾ ਕੇ ਵੀ ਜਿਹੜਾ ਤੁਸੀਂ ਛਿਹੱਤਰ ਪਝੱਤਰ ਸਾਲਾਂ ਤੋਂ ਖੇਤੀ ਸੰਕਟ ਨਾਲ ਜੂਝ ਰਹੇ ਜੇ, ਸਾਡੀਆਂ ਸਮੱਸਿਆਵਾਂ ਨੇ, ਉਹਨੂੰ ਹੱਲ ਕਿਵੇਂ ਕਰਾਉਣਾ, ਉਹਦੇ ਲਈ ਲੰਮੇ ਦਾ ਦਾ ਸੰਘਰਸ਼ ਕਰਨਾ ਪੈਣਾ।
ਕਿਉਂ ਜੀ? ਅਗਲੇ ਨੂੰ ਕੁਝ ਵੀ ਨਹੀਂ ਕਰਨਾ ਪਿਆ, ਜਾਣਾ ਉਹਨੇ ਹੈ ਨਹੀਂ ਸੀ ਤੁਹਾਡੇ ਨਾਲ ਤੇ ਅਗਲਾ ਘਰ ਬੈਠਾ ਹੀ ਸੱਚਾ ਹੋ ਗਿਆ। ਤੇ ਗਲਤੀ ਕਾਹਦੀ? ਸਾਡੇ ਬੰਦੇ ਦੀ ਇਹ ਕਹਿਣ ਵਾਸਤੇ ਹੀ ਉਹਨੂੰ ਕਿਹਾ ਨਹੀਂ ਹੈ। ਅਸੀਂ ਤੁਹਾਨੂੰ ਸਾਫ਼ ਦੱਸ ਦਈਏ ਕਿ ਅੱਜ ਸਾਡੇ ਬੰਦੇ ਦੀਆਂ ਇਹ ਕੀਤੀਆਂ ਗਲਤੀਆਂ ਸਾਡੇ ਆੜੇ ਆਉਣ।
ਇਹਦੀ ਤਿਆਰੀ ਹਾਂ ਪੰਜਾਬ ਦੇ ਹਰ ਕੋਨੇ 'ਚ ਹਰ ਜਥੇਬੰਦੀ ਤੇ ਅੰਮ੍ਰਿਤਸਰ ਜ਼ਿਲ੍ਹੇ 'ਚ ਪੂਰੇ ਜ਼ੋਰ ਨਾਲ ਹੋ ਰਹੀ ਆ। ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।